ਤੇ ਕਿਸ ਤਰ੍ਹਾਂ ਸ਼ੂਗਰ ਬਣਦੀ ਆ ਤੇ ਕਿਸ ਤਰ੍ਹਾਂ ਉਹਨੂੰ ਪੀੜਿਆ ਜਾਂਦਾ। ਦੋਸਤੋ, ਅੱਜ ਬੇਸਿਕ ਜਿਹਾ ਸ਼ੂਗਰ ਮਿਲ ਦਾ ਟੂਰ ਤੁਹਾਨੂੰ ਦਿਖਾਲਦੇ ਹਾਂ। ਪੂਰੀ ਤਰ੍ਹਾਂ ਨਹੀਂ ਦਿਖਾ ਪਾਵਾਂਗੇ, ਪਰ ਬੇਸਿਕ ਜਿਹਾ ਤੁਸੀਂ ਜ਼ਰੂਰ Enjoy ਕਰੋ ਤੇ ਆਓ ਸਾਡੇ ਨਾਲ।
ਅੱਜ ਅਸੀਂ ਨਾ ਨਵੇਂ ਸ਼ਹਿਰ ਦੀ ਗੰਨੇ ਮਿਲ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਜਿਸ ਤਰ੍ਹਾਂ ਤੁਸੀਂ ਆ ਮੇਰੇ ਪਿਛਲੇ ਪਾਸੇ ਦੇਖਦੇ ਆ, ਇਹ ਟਰੈਲੀਆਂ ਇੱਥੇ ਤੇ ਖੜੀਆਂ ਆ, ਤਾਂ ਇੱਧਰਲੇ ਪਾਸੇ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਆ ਕੀ ਕੀ ਹੈਗਾ।
ਇਹ ਟਰੈਕ ਰੋਲਰ, ਉਹ ਥੱਲੇ ਵਾਲਾ। ਹੁਣ ਇੱਥੇ ਬਿਲਕੁਲ ਜੂਸ ਨਿਕਲ ਗਿਆ।
ਅੱਛਾ, ਇੱਥੇ ਜੂਸ ਨਿਕਲ।
ਜਿਹੜਾ ਮਾੜਾ ਜਿਹਾ ਵੀ ਰਹਿ ਗਿਆ ਨਾ, ਉਹ ਪਾਣੀ ਲਾਈਦਾ ਹੁਣ। ਟਰਬਾਈਨਾਂ ਚੱਲਦੀਆਂ ਸੀ, ਹੁਣ ਬੰਦ ਹੈ।
ਅੱਛਾ, ਬੰਦ ਆ ਇਹ?
ਹੁਣ ਬੰਦ ਹੈ।
ਠੀਕ ਆ।
ਹੁਣ ਉੱਧਰ ਚੱਲ।
ਜੇ ਥੱਲੇ ਘੁੰਮ ਕੇ ਦੇਖਣਾ ਕੱਚਾ ਜੂਸ ਹੈ, ਗੰਨੇ ਚੋਂ ਕੱਢਿਆ ਹਰਾ।
ਅੱਛਾ, ਹਰਾ ਹਰਾ ਜੀ, ਓਕੇ।
ਉਹ ਇੱਧਰ ਘੁੰਮ ਕੇ ਨਾ ਅਸੀਂ ਉਹ ਚਾਰ ਬਾਟੀਆਂ ਦੇ ਵਿੱਚੋਂ ਅੱਗੇ ਨਿਕਲ ਕੇ ਅੱਗੇ ਇੱਕ ਇੰਸਟਰੂਮੈਂਟ ਲਾਇਆ ਜਿਹੜਾ ਪੰਜ ਫੁੱਟ ਦੀ ਭਾਰ,
ਅੱਛਾ ਜੀ, ਅੱਛਾ ਇਹ ਰਿਸੀਵਿੰਗ, ਅੱਛਾ ਇਹ ਰਿਸੀਵਿੰਗ ਟੈਂਕ ਤੁਸੀਂ ਕਹਿੰਦੇ ਇਹਨੂੰ, ਠੀਕ ਹੈ, ਥੱਲੇ ਆ ਜਾਣੀ ਕਿ ਸਿਸਟਮ ਥੱਲੇ।
ਉਹਨੇ ਪੰਪ ਨਾਲ ਚੱਕ ਕੇ ਮਾਰਨਾ ਹੁਣ ਉੱਧਰ। ਹਾਂਜੀ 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 ਥੱਲੇ ਇਹਨੇ ਫਿਰ ਪੰਪ ਨਾਲ ਚੱਕਿਆ, ਜਿਹੜਾ ਤੁਸੀਂ ਪੁੱਛਦੇ ਸੀ ਉੱਧਰ ਜਾਣਾ।
ਓਕੇ। ਅੱਛਾ, ਉਹ ਜੂਸ ਇੱਥੇ ਆ ਗਿਆ।
ਹਾਂ, ਇੱਥੇ ਆ ਗਿਆ।
ਓਕੇ।
ਇਹ ਤੋਲਣ ਦੀ ਟੈਂਕੀ ਆ, ਆਹ ਤੋਲਣ ਵਾਲੀ ਟੈਂਕੀ ਆ, ਉਹ ਦੇਖੋ
ਅੱਛਾ, ਜਾਣੀ ਕਿ ਆਟੋਮੈਟਿਕ ਜਾਣੀ ਕਿ ਤੋਲ ਹੋਈ ਜਾਂਦਾ ਹੈ। ਆ ਆ ਜੂਸ ਡਿੱਗ ਰਿਹਾ ਥੱਲੇ ਹੁਣ, ਠੀਕ ਹੈ,
ਦੇਖ ਰਿਹਾ। ਹਾਂ, ਇਹ ਚ ਦੇਖ ਕੇ ਫਿਰ ਥੱਲੇ ਚਲਾ ਗਿਆ।
ਜਾਣੀ ਇਹਨਾਂ ਦੇ ਵਿੱਚ ਜੂਸ ਉਹ ਜਿਹੜਾ ਜੋ ਵੀ ਹੋ ਰਿਹਾ ਪਿੱਛੇ।
ਆਹ ਜੂਸ ਹੈ ਜਿਹੜਾ ਆਇਆ ਵਾ, ਇੱਥੇ ਆ ਗਿਆ ਹੁਣ ਸਾਰਾ ਜੂਸ ਇੱਥੇ ਆ ਗਿਆ।
ਅੱਛਾ, ਠੀਕ ਹੈ, ਠੀਕ ਹੈ।
ਇਹਨੂੰ ਤੋਲ ਕੇ ਅਸੀਂ ਆ ਥੱਲੇ ਪਾ ਲਿਆ। ਮਿੱਲ ਬੰਦ ਹੋਣ ਕਰਕੇ ਨਾ ਹੁਣ ਜੂਸ ਨਿਕਲ ਨਹੀਂ ਰਿਹਾ ਇੱਥੋਂ, ਨਹੀਂ ਤਾਂ ਇੱਥੋਂ ਜੂਸ ਨੇ ਆਇਆ ਚਾਰ ਜਗ੍ਹਾ ਤੋਂ ਧਾਰਾਂ ਵੱਜਣੀਆਂ ਸੀ।
ਅੱਛਾ ਅੱਛਾ, ਇੱਥੋਂ ਜੂਸ ਨਿਕਲਣਾ ਸੀ, ਮਿਲ ਮਿਲ ਬੰਦ ਹੋਣ ਕਰਕੇ ਇੱਥੇ ਹਲੇ ਜੂਸ ਆ ਨਹੀਂ ਰਿਹਾ।
ਹਾਂ, ਗੋਲਡਨ ਕਲਰ ਦਾ। ਹਾਂ, ਇਹ ਜੂਸ ਆ ਨਹੀਂ ਰਿਹਾ। ਹਾਂ
ਅੱਛਾ, ਆ ਮੈਲ ਲਾਹਣੇ ਵਾਲਾ ਜਿਹੜਾ ਇਹ ਪ੍ਰੋਸੀਜਰ ਹੈਗਾ ਆ ਜੋ ਵੀ, ਠੀਕ ਹੈ।
ਹਾਂ, ਮਾਲ ਲੈ ਕੇ ਉਹ ਪਟੇ ਦੇ ਉੱਤੇ ਬਾਹਰ ਜਾਏ।
ਤੇ ਉਧਰ ਜਾ ਕੇ ਟਰੈਲੀਆਂ 'ਚ ਭਰੀ ਜਾਂਦੀ ਆ,
ਹਾਂ, ਆਹ ਪਟੇ ਦੇ ਉੱਤੇ ਉਹ ਮੈਲ ਜਾਂਦੀ, ਹੁਣ ਇਹ ਬੰਦ ਹੋ ਗਿਆ। ਨਹੀਂ ਤਾਂ ਹਾਂ ਹਾਂ ਇਹ 'ਚ ਵੈਕਿਊਮ ਹੈ, ਵੈਕਿਊਮ ਨੇ ਜੂਸ ਖਿੱਚੀ ਜਾਣਾ, ਜਿੰਨਾ ਵੀ ਇਹਦੇ ਵਿੱਚ ਹੈਗਾ ਰਹਿ ਗਿਆ ਉਹ ਵੀ ਅਸੀਂ ਜੂਸ ਕੱਢ ਲੈਣਾ।
ਯਾਨੀ ਮੈਲ ਇਹਨੂੰ ਯਾਨੀ ਕਿ ਚੁੰਬੜੀ ਜਾਂਦੀ ਆ। ਅੱਛਾ, ਠੀਕ ਆ।
ਸਾਡਾ ਮਕਸਦ ਹੈ ਕਿ ਵੱਧ ਤੋਂ ਵੱਧ ਜੂਸ ਖੰਡ ਕੱਢ ਲੈਣੀ, ਕੱਢ ਕੇ ਫਿਰ ਇਹਦੇ ਵਿੱਚ ਉਹ ਮੈਲ ਡਿੱਗੀ ਇਹਦੇ ਉੱਪਰ ਪਟਾ, ਉਹ ਮੈਲ ਵੀ ਸਾਡੀ ਹੁਣ ਵਿਕਦੀ ਆ, ਉਹ ਵੇਚ ਦਿੰਦੇ ਆ ਅਸੀਂ ਉਹ ਟਰਾਲੀਆਂ ਵਾਲੇ।
ਹਾਂ, ਵੱਧ ਤੋਂ ਵੱਧ ਯਾਨੀ ਕਿ ਮੈਕਸੀਮਮ ਜੂਸ ਕੱਢਿਆ ਜਾਵੇ। ਅੱਛਾ
ਜੂਸ ਪਿਆ ਰਹਿੰਦਾ, ਉਹ ਤਾਂ ਉਬਲੀ ਜਾਣਾ।
ਅੱਛਾ ਜੀ,
ਇਹ ਤੋਂ ਇਸ ਵੇਲੇ ਵੀ ਉਬਲਦਾ, ਲੇਕਿਨ ਇਸ ਵੇਲੇ ਘੱਟ। ਜਿਹੜਾ ਚੂਨੇ ਵਾਲਾ ਸਿਸਟਮ ਹੈ ਉਹਦੇ ਇਹਦੇ ਵਿੱਚ ਹੈ।
ਇਹ ਕੀ ਆ?
ਇਹਦਾ ਜੂਸ ਸਲਫਾਈਟਰ ਇਹਨੂੰ ਕਹਿ ਦਿੰਦੇ ਆ।
ਅੱਛਾ ਅੱਛਾ,
ਇਹਦੇ ਵਿੱਚ ਇੱਕ ਪਾਸੇ ਚੂਨਾ ਲੱਗਦਾ, ਉਹ ਉੱਪਰੋਂ
ਠੀਕ ਆ। ਆ ਵੀ ਲੱਗਦਾ ਕੁਛ, ਇਹ ਇੱਥੋਂ ਮੈਲ ਨਿਕਲਦੀ ਆ।
ਇਹ ਉਹ ਮੈਲ ਨਿਕਲ ਜਾਣੀ। ਹਾਂਜੀ, ਉੱਪਰ ਦੇਖੋ ਮੈਂ ਇੱਥੋਂ ਮੈਲ ਨਿਕਲੀ ਜਾਂਦੀ ਆ, ਮੈਲ ਉੱਧਰ ਭੇਜੀ ਜਾਈਦੀ ਆ।
ਅੱਛਾ, ਠੀਕ ਆ। ਅੱਛਾ
ਹੁਣ ਮਿਲ ਬੰਦ ਹੋਣ ਕਰਕੇ ਮੈਲ ਵਾਲਾ ਸਿਸਟਮ ਵੀ ਹੁਣੇ ਮਿਲ ਬੰਦ ਹੋਈ ਆ ਨਾ, ਇਹਦਾ ਨਾਲ।
ਅੱਛਾ, ਠੀਕ ਹੈ। ਇਹ ਜਿਹੜੇ ਫਿਰ ਮੇਨ ਜਿਹੜੇ ਇਹ ਜਿਹੜੇ ਸਟੀਲ ਦੇ ਹੈਗੇ, ਇਹ
ਹਾਂਜੀ ਹਾਂ, ਜਿਹਦੇ ਵਿੱਚੋਂ ਫਿਰ ਹੁਣ ਇਹਦੇ ਵਿੱਚ ਹੀ ਉਬਲਣਾ ਇਹਨਾਂ ਵਿੱਚੋਂ ਹੀ ਆ।
ਇਹ ਐਕਟਿਵ ਆ ਨਾ, ਆ ਚੀਜ਼ ਐਕਟਿਵ।
ਹਾਂਜੀ, ਐਕਟਿਵ ਅੱਛਾ ਅੱਛਾ ਸਾਰਾ ਹੁਣ ਐਕਟਿਵ ਤੁਹਾਨੂੰ ਮਿਲਣਾ।
ਅੱਛਾ,
ਜਿਹੜਾ ਉਹਦੇ ਚੋਂ ਆਪਾਂ ਜੂਸ ਮੋਟਾ ਕੀਤਾ ਨਾ, ਇਹਦੇ ਵਿੱਚ ਵੀ ਵੈਕਿਊਮ ਹੈ।
ਅੱਛਾ।
ਜਿਹੜਾ ਅੰਡਰ ਵੈਕਿਊਮ ਚੀਜ਼ ਨਾ ਜਿਹੜੀ ਸੌ ਸਵਾ ਸੌ ਤੋਂ ਉਬਲਣੀ ਆ, ਉਹ ਅਸੀਂ ਇਹਨੂੰ ਅੱਠ
ਹਾਂਜੀ, ਠੀਕ ਹੈ। ਯਾਨੀ ਬੇਸਿਕਲੀ ਉਬਾਲ ਉਬਾਲ ਕੇ ਇਹਦੀ ਚਾਹਣੀ ਬਣਾਈ ਜਾਂਦੇ ਆ, ਜਿੱਦਾਂ ਯਾਨੀ ਕਿ ਪੰਜਾਬੀ ਦੇ ਲਫ਼ਜ਼ ਵਿੱਚ।
ਇਹਦਾ ਪਿਆ।
ਹਾਂਜੀ,
ਇਹ ਮਸ਼ੀਨਾਂ ਮਸ਼ੂਨਾਂ ਦਾ ਹਜੇ ਮਾਲ ਆ ਰਿਹਾ, ਜਿਹੜੀ ਖੰਡ ਬਣਦੀ ਆ।
ਠੀਕ ਹੈ।
ਇਹ ਇਹ ਮਿਲ ਦਾ ਵਾਲਾ ਇੱਥੇ ਆ, ਉਹ ਪੂਰਾ ਪ੍ਰੈਸ਼ਰ ਨਾਲ ਡਿੱਗਦਾ ਹੁੰਦਾ ਜਦੋਂ ਮਿਲ ਚੱਲਦੀ।
ਅੱਛਾ, ਪਰ ਹੁਣ ਜਾਣੀ ਕਿ ਜਿੰਨਾ ਕੁ ਬਣਿਆ ਆ ਉਨਾ ਕੁ ਜਾਣੀ ਕਿ ਡਿੱਗ ਰਿਹਾ ਆ।
ਥੋੜਾ ਘੱਟ ਡਿੱਗਦਾ। ਹਾਂ ਹਾਂ
ਅੱਛਾ, ਇਹਦੀ ਇਹਦੀ ਵੀ ਕੋਈ ਸਟੇਜ ਆ, ਕੋਈ ਯੈਲੋ, ਰੈੱਡ ਤੇ ਗਾਹਾਂ ਤੋਂ ਗਾਹਾਂ?
ਹਾਂ, ਬਿਲਕੁਲ ਸਟੇਜ ਹੈ।
ਅੱਛਾ, ਓਕੇ।
ਇੱਥੇ ਤੱਕ ਭਰ ਦੇਣਾ।
ਅੱਛਾ ਜੀ।
ਇਹ ਅਸੀਂ ਇਹਨੂੰ ਦਾਣੇ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ, ਫਿਰ ਇਸ ਨੂੰ ਨਾਲ ਦੇ ਚ ਲੈ ਜੀਦਾ, ਅੱਧਾ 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 ਕਰ ਦਈਦਾ, ਇਹਨੂੰ ਫੇਰ ਭਰੀਦਾ, ਫੇਰ ਦਾਣਾ ਵੱਡਾ ਹੋ ਜਾਂਦਾ।
ਹਾਂਜੀ। ਅੱਛਾ, ਠੀਕ।
ਇਹ ਚਾਰਾਂ ਦੇ ਵਿੱਚ ਦਾਣੇ ਹੀ ਆ। ਕੁਦਰਤੀ ਤੁਹਾਨੂੰ ਖੁੱਲਾ ਮਿਲ ਗਿਆ।
ਅੱਛਾ, ਠੀਕ ਆ। ਅੱਛਾ, ਇਹ ਜਿਹੜੀਆਂ ਟਿਊਬਸ ਹੈਗੀਆਂ, ਤੁਸੀਂ ਕਹਿੰਦੇ ਆ ਵੀ ਇਹਨਾਂ ਦੇ ਵਿੱਚ ਜੂਸ ਆਉਂਦਾ ਆ?
ਹਾਂਜੀ ਹਾਂਜੀ, ਇਹਨਾਂ ਦੇ ਜੂਸ ਉਬਲਣਾ, ਬਾਹਰੋਂ ਸਟੀਮ ਲਾ ਦੇਣੀ ਆ, ਉਹ ਸਟੀਮ ਨੇ ਉਬਾਲੀ ਜਾਣਾ ਜੀ।
ਤੇ ਠੀਕ ਆ। ਠੀਕ ਆ।
ਉਹ ਦੇਖੋ ਉਬਲਦੀ ਖੰਡ ਬਣ ਗਈ।
ਅੱਛਾ ਅੱਛਾ, ਇੱਥੇ ਖੰਡ ਬਣ ਜਾਣੀ ਆ।
ਇੱਧਰ ਘੁੰਮ ਕੇ ਲੈ ਲਓ। ਆਹ ਪਾ ਆਹ ਖੰਡ, ਆਹ ਖੰਡੇ ਹੀ ਉਬਲਦੀ ਆ।
ਅੱਛਾ, ਆ ਖੰਡ, ਆਹ ਠੀਕ ਆ।
ਆਹ ਵਾਲਾ ਤੁਹਾਨੂੰ ਦਿਖਾ ਦੇਣਾ, ਉਹ ਦੇਖੋ। ਇਹ ਉਹ ਦਿਖਾਉਣ ਲੱਗਾ, ਆਹ ਖੰਡ ਬਣ ਗਈ ਆ।
ਉਹ ਅੱਛਾ ਜੀ, ਠੀਕ ਹੈ। ਆ ਜਾਣੀ ਕਿ ਖੰਡ ਬਣ ਗਈ ਆ ਜਾਣੀ ਕਿ।
ਇਹ ਦਾਣਾ ਬਣ ਗਿਆ,
ਅੱਛਾ, ਇੱਥੇ ਖੰਡ ਬਣਨੀ ਸ਼ੁਰੂ ਹੋ ਜਾਂਦੀ ਆ।
ਇੱਥੇ ਖੰਡ ਬਣਨੀ ਸ਼ੁਰੂ ਹੋ ਗਈ। ਹਾਂ, ਹੁਣ ਜੇ ਤੁਸੀਂ ਜੇ ਤੁਸੀਂ ਇਹਦੇ ਅੰਦਰ ਦੇ ਹਾਲਾਤ ਦੇਖਣੇ ਆ, ਉਹ ਹਜੇ ਸਾਡਾ ਚੱਲਣਾ ਚੱਲਿਆ।
ਇਹ ਜਾਣੀ ਕਿ ਹੁਣ ਇੱਥੇ ਜਿਹੜਾ ਖੰਡ ਵਾਲਾ ਆ ਗਿਆ ਹੈ। ਅੱਛਾ,
ਹਜੇ ਸੀਰਾ ਆ ਜ਼ਿਆਦਾ।
ਅੱਛਾ, ਸੀਰਾ ਜਾਣੀ ਕਿ ਮਲਾਸਸ।
ਹਾਂ, ਹਜੇ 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 ਇਹ ਚ ਖੰਡ ਆ ਦੇਖੋ, ਇਹਦੀ ਵੀ ਥੋੜੀ ਬਹੁਤੀ ਖੰਡ ਬਣਾ ਦੇ।
ਹੂੰ,
ਜਿਹੜਾ ਹਜੇ ਉਹ ਚੱਲਿਆ ਨਹੀਂ ਸਿਸਟਮ, ਉਹ ਉੱਧਰ ਆਣਾ ਹਜੇ, ਉਹਦੇ ਚ ਮੋਟਾ ਉਹ ਜਿਹੜਾ ਸੀਰਾ ਆ ਉਹਨਾਂ ਨੂੰ ਹੁਣ ਲੈ ਕੇ ਆਨੇ ਹਰਾਨ ਤੇ।
ਠੀਕ ਹੈ।
ਹੁਣ ਇੱਥੋਂ ਸ਼ੁਰੂ ਕਰਾਵਾਂਗੇ ਦਿਖਾ ਲੈਣਾ। ਖੰਡ ਇੱਥੋਂ ਬਣਨੀ ਸ਼ੁਰੂ ਹੋ ਗਈ।
ਅੱਛਾ, ਇਹ ਨਵਾਂ ਸਿਸਟਮ ਆ ਗਿਆ।
ਹਾਂਜੀ,
ਅੱਛਾ, ਸਲੇਕ।
ਇਹ ਸੈਟ ਉਹ ਇੱਧਰ ਆ ਗਈ ਜਿੱਥੇ ਹੁਣ ਬਰਾਊਨ ਸੀਰੀ ਇੱਥੇ
ਅੱਛਾ, ਜਿਹੜੀ ਉਹ ਖੰਡ ਬਣੀ ਆ, ਉਹ ਖੰਡ ਬਣ ਕੇ ਹੁਣ ਇਹਦੇ ਵਿੱਚ ਇਹਨਾਂ 'ਚ ਆ ਗਈ ਆ।
ਹਾਂ, ਇਹਨਾਂ ਚ ਆਈ, ਇਹਨਾਂ ਚ ਘੁਮਾ ਕੇ ਅਸੀਂ ਥੱਲੇ ਸੁੱਟ ਦੇਣੀ ਆ, ਫੇਰ ਇਹਨਾਂ ਤੋਂ ਚੱਕ ਕੇ ਉਹਦੇ ਚ ਸੁੱਟ ਦੇਣੀ ਆ।
ਅੱਛਾ।
ਇਹ ਇਹਨੂੰ ਕਹਿੰਦੇ ਨੇ ਡਬਲ।
ਅੱਛਾ,
ਆ ਜਾਈਏ ਜੀ, ਹਟਾਈਏ ਹਟਾਈਏ। ਆਹ ਹੌਲੀ ਹੋ ਗਈ।
ਹੂੰ,
ਹੁਣ ਇਹਨੂੰ ਅਸੀਂ ਢੱਕ ਸਕਦੇ ਆ, ਹੁਣ ਖਤਰੇ ਵਾਲੀ ਘੰਟੀ
ਆ ਲਓ ਜੀ, ਖੰਡ ਜਿਹੜੀ ਆ ਤਿਆਰ ਹੋ ਗਈ ਆ ਇੱਥੇ ਆ ਕੇ। ਠੀਕ ਹੈ।
ਸੀਰਾ ਨਿਕਲ ਜਾਣਾ, ਉਦੋਂ ਤਾਂ ਇਹਨੇ ਬਰਾਊਨ ਨਹੀਂ ਹੋਣਾ। ਇਹ ਹਜੇ ਅਸਲੀ ਬਰਾਊਨ ਹਜੇ ਮਿਲ ਚੱਲੀ ਆ।
ਹੂੰ, ਠੀਕ ਹੈ। ਘੁੰਮਦੇ ਘੁਮਾਉਂਦੇ ਆ ਗਏ ਆ ਤੇ ਜਿੱਥੇ ਹੁਣ ਖੰਡ ਬਣੀ ਆ ਤੇ ਉਸ ਪ੍ਰੋਸੀਜਰ ਤੇ ਪਹੁੰਚ ਗਏ ਤੇ ਖੰਡ ਦਾ ਟੇਸਟ ਵੀ ਕਰ ਲਿਆ ਆ। ਤੇ ਗਾਹਾਂ ਗਾਹਾਂ ਜਿੱਦਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਤੁਸੀਂ ਇਹ ਦੇਖਦੇ ਜਾਇਓ।
ਆਹ ਖੰਡ ਦੇਖਦੀ ਇੱਥੇ ਪਾਸੇ ਇਹ ਮੈਗਨੇਟ ਲੱਗੇ ਹੋਏ ਆ ਇਹਦੇ ਵਿੱਚ, ਜੇ ਕੋਈ ਲੋਹਾ ਲੂਹਾ ਜਾਂ ਕੁਝ ਹੋਰ।
ਆ ਲਓ ਜੀ, ਖੰਡ ਤਿਆਰ ਹੋ ਗਈ ਆ, ਹੁਣ ਫਾਈਨਲ ਪ੍ਰੋਸੀਜਰ।
ਤੇ ਬੂਟਾ ਇੱਧਰ ਨਿਕਲ ਜਾਣਾ, ਜਿਹੜੀ ਐਮ ਮੀਡੀਅਮ ਇੱਕ ਪਾਸੇ ਨਿਕਲ ਜਾਣੀ, ਜਿਹੜੀ ਐਸ ਆ ਦੂਜੇ ਪਾਸੇ।
ਅੱਛਾ, ਇਸ ਆ ਜਿਹੜਾ ਸਿਸਟਮ ਹੈ, ਇਹਦੇ ਵਿੱਚ ਗ੍ਰੇਡਿੰਗ ਗ੍ਰੇਡਰ ਆ, ਇਹ ਗ੍ਰੇਡਿੰਗ ਕਰਦਾ ਆ।
ਇਹਦੇ ਇਹ ਗ੍ਰੇਡਰ ਹੈ, ਗ੍ਰੇਡ ਗ੍ਰੇਡ ਗ੍ਰੇਡਿੰਗ ਕਰਦਾ ਹੈ।
ਠੀਕ, ਹਾਂਜੀ, ਗ੍ਰੇਡਰ, ਠੀਕ ਆ,
ਗ੍ਰੇਡਿੰਗ ਦਾ ਮਤਲਬ ਗ੍ਰੇਡਰ। ਇੱਥੇ ਪਾਊਡਰ ਨਿਕਲ ਜਾਣਾ, ਪਰ ਇਹ ਐਮ ਨਿਕਲ ਜਾਣੀ, ਇੱਧਰਲੇ ਪਾਸੇ ਐਸ ਨਿਕਲ ਜਾਣੀ।
ਓਕੇ।
ਪਤਾ ਕਿਆ ਜੀ, ਇਹ ਪੁਰਾਣੇ ਸਾਲ ਦੇ ਪਏ ਆ, ਉਹ ਤਾਂ ਕਰਕੇ ਸੀਰੇ ਨੂੰ ਬਦਲ ਦਿੰਦੇ ਆ।
ਆਹ ਲਓ, ਫਾਈਨਲੀ ਅਸੀਂ ਆਹ ਖੰਡ ਜਿਹੜੀ ਆ ਇਹ ਅਸੀਂ ਖਾ ਲਈ ਆ ਬਣਦੀ ਬਣਦੀ। ਹਾਂਜੀ, ਉਹਨੀ ਇੱਧਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਇਹਨਾਂ ਨੇ ਬਹੁਤ ਡੀਟੇਲ ਦੇ ਨਾਲ ਸਾਨੂੰ ਜਿਹੜਾ ਮਿਲ ਦਾ ਜਿਹੜਾ ਟੂਰ ਸਾਨੂੰ ਦਿੱਤਾ, ਪਰ ਕਈ ਚੀਜ਼ਾਂ ਅਸੀਂ ਨਹੀਂ ਦਿਖਾ ਸਕੇ ਤੇ ਕਈ ਥਾਵਾਂ ਤੇ ਅਸੀਂ ਨਹੀਂ ਵੀ ਪਹੁੰਚ ਸਕੇ ਕਿਉਂਕਿ ਡੇਂਜਰਸ ਹੋ ਸਕਦਾ ਆ ਤੇ ਉੱਥੇ ਤੁਰਨਾ ਫਿਰਨਾ ਵੀ ਠੀਕ ਨਹੀਂ ਹੁੰਦਾ, ਕਿਉਂਕਿ ਪ੍ਰੋਫੈਸ਼ਨਲ ਜਿਹੜੇ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ ਆ ਕਿ ਕੀ, ਕਿਉਂਕਿ ਜਿਹੜੀ ਸੇਫਟੀ ਆ ਉਹ ਜ਼ਰੂਰੀ ਆ। ਬਿਲਕੁਲ। ਹਾਂਜੀ,
ਬਿਲਕੁਲ।
ਖੰਡ ਇੱਥੇ ਆ ਗਈ ਤੇ ਭਰਦੇ ਆ ਮੁੰਡਾ ਭਰਦੇ ਆ ਇੱਧਰ। ਜਿਹੜਾ ਜਿਹੜਾ ਜਾਣੀ ਹੁਣ ਵੇਸਟ ਜਿਹੜਾ ਸੀਰਾ ਜਾਣਾ ਆ, ਉਹ ਉਹ ਜਿਹੜੇ ਟੈਂਕ ਲੱਗੇ ਆ ਬਾਹਰ ਦਿਸ ਨਹੀਂ ਰਹੇ। ਠੀਕ ਆ।
ਇਹਨਾਂ ਵਾਲਾ ਜਿਹੜਾ ਜਿੱਥੋਂ ਸੀਰਾ ਨਿਕਲਣਾ, ਇਹ ਆਪਾਂ ਉੱਪਰ ਭੇਜ ਦਿੱਤਾ। ਤੀਸਰੀ ਸਟੇਜ ਵਾਲਾ ਇਹ ਕੰਮ, ਇਹਦੇ ਵਿੱਚੋਂ ਤੀਸਰੀ ਸਟੇਜ ਵਾਲਾ ਸੀਰਾ ਨਿਕਲਿਆ, ਇਹ ਉੱਪਰ ਭੇਜਿਆ, ਉਹਦੇ ਤੇ ਜਿੰਨੀ ਖੰਡ ਚਾਹੀਦੀ ਉਹ ਕੱਢ ਕੇ ਫਿਰ ਉੱਪਰ ਅਸੀਂ ਖੰਡ ਪਾਉਂਦੇ।
ਅੱਛਾ, ਆ ਜਿਹੜਾ ਇਹ ਅੱਛਾ ਅੱਛਾ ਜੀ, ਓਕੇ।